ਅਸੀਂ ਖਬਰ ਕਰਨ ਆਏ ਆ।
ਕਰੀ ਜਾਂਦਾ ਬੰਦਾ ਤੁਹਾਡਾ ਤੇਰੇ ਨਾਲ।
ਅਸੀਂ ਖਬਰ ਕਰਨ ਆਏ ਆ, ਖਬਰ ਕਰਾਂਗੇ ਅਸੀਂ, ਖਬਰ ਤੋਂ ਨਹੀਂ ਰੋਕ ਸਕਦੇ ਤੁਸੀਂ।
ਕਿਵੇਂ ਕਰਦੇ ਤੂੰ ਮੇਰੇ ਘਰੇ?
ਘਰੇ ਤੁਹਾਡੇ ਗਏ ਨਹੀਂ, ਘਰੇ ਗਏ ਨਹੀਂ ਤੁਸੀਂ।
ਮੇਰੇ ਕੋਲ ਅਥਾਰਟੀ ਹੈ ਨਹੀਂ, ਮੇਰੇ ਪਰਚਾ ਹੋ ਜੂਗਾ ਜੇ ਤੂੰ ਸੈਂਡ ਕੀਤੀ ਤਾਂ ਸਿੱਧੀ ਗੱਲ।
ਕੋਈ ਨਹੀਂ, ਪਰਚਾ ਤੋਂ ਡਰਦੇ ਨਹੀਂ ਅਸੀਂ। ਪਰਚੇ ਪਰਚਿਆਂ ਦੀ
ਮੇਰੇ ਤੁਸੀਂ ਕੋਈ ਨਹੀਂ ਫੋਨ ਕਿਵੇਂ ਖੋਇਆ? ਪੱਤਰਕਾਰ ਆ ਅਸੀਂ, ਕੋਈ ਨਹੀਂ ਰੋਕ ਸਕਦੇ ਤੁਸੀਂ। ਸਾਡਾ ਮੋਬਾਈਲ ਖੋਇਆ ਇਹਨਾਂ ਨੇ, ਬਦਤਮੀਜ਼ੀ ਕੀਤੀ ਸਾਡੇ ਨਾਲ।
ਕੋਈ ਨਹੀਂ, ਚਲੋ ਕੋਈ ਗੱਲ ਨਹੀਂ, ਮੋਬਾਈਲ ਦਵਾ ਦਿੰਦੇ।
ਮੋਬਾਈਲ ਇਹਨਾਂ ਦੀ ਜੇਬ 'ਚ ਆ। ਮੋਬਾਈਲ ਸਾਡੀ
ਮੋਬਾਈਲ ਖੋਇਆ ਕਿਉਂ ਆ ਬਈ? ਅਥਾਰਟੀ ਕੀ ਹੈ? ਇਹਨੇ ਮੋਬਾਈਲ ਖੋਇਆ ਕਿਉਂ? ਲੈ ਦੱਸ, ਅਸੀਂ ਪੱਤਰਕਾਰ ਐ, ਬਣਾ ਸਕਦੇ ਹਾਂ ਯਾਰ, ਐਵੇਂ ਕਿਉਂ ਨਹੀਂ ਬਣਾ ਸਕਦੇ?
ਕੰਮ ਆ।
ਰਿਸਪੈਕਟ ਮੈਂ ਤੁਹਾਡੀ।
ਨਹੀਂ ਨਹੀਂ, ਮੋਬਾਈਲ ਖੋਲਿਆ ਯਾਰ।
ਮੇਰੇ ਸਾਡਾ ਮੋਬਾਈਲ ਖੋਲਿਆ, ਸਾਡੇ
ਰਾਈਟ ਕੀ ਹੈ?
ਮੋਬਾਈਲ
ਰਾਈਟ ਕੀ ਹੈ ਸਾਡਾ?
ਇਹਨਾਂ ਕੋਲ ਰਾਈਟ ਕੀ ਹੈ ਮੋਬਾਈਲ ਫੋਨ ਦਾ?
ਤੁਸੀਂ ਬੰਦ ਨਹੀਂ ਕਰਾ ਸਕਦੇ।
ਕਿਸੇ ਦੇ ਘਰੇ ਤੁਹਾਡੇ
ਅਸੀਂ ਘਰੇ ਗਏ ਹੀ ਨਹੀਂ ਤੁਸੀਂ ਵੀਡੀਓ ਦਿਖਾ ਦਿਓ ਜੀ, ਅਸੀਂ ਮੰਨ ਜਾਂਗੇ।
ਇੱਥੇ।
ਵੀਡੀਓ ਦਿਖਾ ਦਿਓ ਤੁਸੀਂ ਸਾਨੂੰ। ਭਾਈ ਤੁਹਾਡੀ ਐ ਤੋਂ ਹੋਣਾ ਸੜਕ ਇਹ ਵੀ ਪਈ ਕਹਿ ਦੋਗੇ ਤੁਸੀਂ।
ਮੇਰਾ
ਭਾਈ ਦਾ ਮਤਲਬ
ਫੋਨ ਤੁਹਾਡੇ ਕੋਲੇ ਆ ਜੀ ਇਸ ਟਾਈਮ?
ਫੋਨ ਇਹਨਾਂ ਦੀ ਜੇਬ ਦੇ ਵਿੱਚ ਆ।
ਫੋਨ ਤੁਹਾਡੇ ਕੋਲੇ ਹੈ?
ਮੈਂ ਐਸਡੀਐਮ ਨੂੰ ਦੇਣਾ ਸਿੱਧੀ।
ਐਸਡੀਐਮ ਨੂੰ ਦੇਣਾ ਲੈ।
ਫੋਨ ਤੁਹਾਡੇ ਕੋਲੇ ਇਸ ਟਾਈਮ?
ਐਸਡੀਐਮ ਨੂੰ ਦੇਣਾ ਮੈਂ ਤਾਂ।
ਫੋਨ ਤੁਹਾਡੇ ਕੋਲੇ ਇਸ ਟਾਈਮ?
ਕੋਲ ਮੈਂ ਤਾਂ ਐਸਡੀਐਮ ਨੂੰ ਦੇਣਾ ਬਸ।
ਤੁਹਾਡੇ ਕੋਲੇ ਆ ਫੋਨ ਇਸ ਟਾਈਮ?
ਐਸਡੀਐਮ ਨੂੰ ਦੇਣਾ ਕਹੀ ਜਾਂਦੇ ਆ। ਪੱਤਰਕਾਰ ਨਾਲ ਬਦਤਮੀਜ਼ੀ ਕਰੀ ਨਾ, ਮੋਬਾਈਲ ਖੋਲਿਆ।
ਕੀ ਘਟਨਾ ਹੋਈ ਹੈ?
ਮੈਂ ਇੱਥੇ ਕਵਰ ਕਰਨ ਆਇਆ ਸੀਗਾ ਤੇ ਕਵਰ ਕਰਦਿਆਂ ਕਰਦਿਆਂ
ਮੇਰੇ ਘਰੇ ਕਿਉਂ ਗਏ?
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਤੁਹਾਡਾ ਪੱਖ ਵੀ ਲਵਾਂਗੇ, ਤੁਹਾਡਾ ਪੱਖ ਵੀ ਲਵਾਂਗੇ।
ਬਦਤਮੀਜ਼ੀ ਕੀਤੀ, ਕੈਮਰਾ ਖੋਲਿਆ, ਹੱਥ ਮਾਰਿਆ, ਕੁੱਟਣ ਤੱਕ ਪਏ ਆ। ਇਹ ਮੋਬਾਈਲ ਇਹਨਾਂ ਦੀ ਜੇਬ 'ਚ ਆ, ਦੱਸੋ ਕਵਰ ਨਹੀਂ ਕਰ ਸਕਦੇ ਅਸੀਂ? ਮੇਨ ਸੜਕ ਤੇ ਆ। ਦੂਜੀ ਗੱਲ, ਇੱਥੇ ਐਕਸੀਡੈਂਟ ਹੋਇਆ, ਮੋਟਰਸਾਈਕਲ ਗਾਇਬ ਕਰਤਾ, ਇਹਨਾਂ ਦੇ ਘਰੇ ਖੜਾ, ਤੇ ਕਾਰ ਜਿਹਦੇ ਨਾਲ ਐਕਸੀਡੈਂਟ ਕੀਤਾ ਉਹ ਵੀ ਗਾਇਬ, ਸਾਰਾ ਕੁਝ। ਐਕਸੀਡੈਂਟਲ ਚੀਜ਼ ਨੂੰ ਹੱਥ ਕਿਵੇਂ ਲਾ ਸਕਦੇ ਆ? ਆ ਮੁਲਾਜ਼ਮ ਖੜੇ ਆ, ਮੁਲਾਜ਼ਮ ਸਾਹਿਬ ਦੱਸਿਆ ਮਾੜਾ ਜਿਹਾ ਵੀ ਲਾ ਸਕਦੇ ਆ ਇੱਥੇ?
ਸਰ, ਤੁਹਾਡੀ ਤੁਹਾਡੀ ਮੌਜੂ- ਤੁਸੀਂ ਮੋਬਾਈਲ ਕਿਉਂ ਨਹੀਂ ਦਵਾ ਰਹੇ ਜੀ ਪੱਤਰਕਾਰ ਦਾ ਜਿਹੜਾ ਇਹਨਾਂ ਨੇ ਖੋਇਆ? ਤੁਹਾਡੇ ਸਾਹਮਣੇ ਉਹ ਕਹਿ ਰਹੇ ਆ ਵੀ ਮੋਬਾਈਲ ਉਹਨਾਂ ਕੋਲੇ ਆ, ਉਹ ਖੋ ਨਹੀਂ ਸਕਦਾ ਜੀ ਪੱਤਰਕਾਰ ਦਾ ਡਾਟਾ ਉਹਦੇ ਵਿੱਚ। ਹਾਂ।
ਤੁਹਾਡੇ ਨਾਲ ਗੱਲ ਤੁਹਾਡੇ ਨਾਲ ਵੀ ਗੱਲ ਕਰਾਂਗੇ, ਪਹਿਲਾਂ ਉਹਨਾਂ ਨਾਲ ਗੱਲ।
ਸਰ, ਕੀ ਨਾਮ ਆ ਆਪਣਾ? ਤੁਸੀਂ ਕਿਉਂ ਨਹੀਂ ਉਹਦਾ ਮੋਬਾਈਲ ਦਵਾ ਰਹੇ ਜੀ ਪੱਤਰਕਾਰ ਦਾ ਮੋਬਾਈਲ? ਯੈਲੋ ਕਾਰਡ ਹੋਲਡਰ ਆ ਉਹ।
ਠੀਕ ਹੈ ਨਾ?
ਸਰ, ਜਵਾਬ ਦਿਓ, ਪ- ਮੋਬਾਈਲ ਕਿਉਂ ਨਹੀਂ ਦਵਾ?
ਮੈਂ ਨਹੀਂ ਤੇ ਹੁਣ ਆਏ ਆ।
ਤੇ ਮੋਬਾਈਲ ਦਵਾਓ ਜੀ ਪੱਤਰਕਾਰ ਦਾ ਮੋਬਾਈਲ।
ਮੈਂ ਮੋਬਾਈਲ ਦਵੇ, ਹੁਣ ਨਹੀਂ ਦਿੰਦਾ ਉਹ।
ਤੇ ਫਿਰ ਕੋਈ ਕਾਰਵਾਈ ਕਰੋ ਜੀ।
ਫਿਰ ਕਾਰਵਾਈ ਕਰ ਦਿੰਦੇ, ਫੋਨ ਥਾਣੇ ਫੋਨ ਕਰ ਦਿੰਦੇ।
ਕਰੋ ਫੋਨ, ਕਰੋ ਜੀ।
ਕਰੋ ਸਰ,
ਕਰੋ ਫੋਨ ਕਰੋ ਜੀ, ਨਹੀਂ ਤਾਂ ਇੱਥੇ ਪੱਤਰਕਾਰ ਬਹੁਤ ਆ ਜਾਣਗੇ। ਆ ਫੋਨ ਆ ਗਿਆ ਜੀ ਜਿਹੜਾ ਪੱਤਰਕਾਰ ਦਾ ਇਹਨੇ ਫੋਨ ਖੋਇਆ ਸੀ ਬਾਈ ਨੇ।
ਉਹ ਨਹੀਂ ਖੋਂਦਾ ਉਹ, ਮੈਂ ਮੈਂ ਫੜਦਾ ਹੀ ਨਹੀਂ।
ਲੈ ਦੱਸ, ਉਹਦਾ ਫੋਨ ਫੋਨ ਤੇਰਾ ਮੋਬਾਈਲ ਫੜਾਓ, ਤੇਰਾ ਫੋਨ
ਪਿੱਛੇ ਬਾਈ, ਪਿੱਛੇ ਆ ਫੜਾਓ।
ਲੋਕ ਤਾਂ ਖੋਲ ਲੈਂਦੇ। ਇੱਕ ਮਿੰਟ, ਛੱਡਤਾ ਦੇ ਗੁਰੂ।
ਸੌ ਹੀ ਲੈ ਲਓ ਯਾਰ, ਏਡੀ ਕਿਹੜੀ ਖਾਸ ਗੱਲ ਹੈਗੀ ਆ।
ਉਹ ਲੋਕ ਤਾਂ ਖੋਲ ਲੈਂਦੇ ਯਾਰ।
ਲਓ ਜੀ।
ਉਹ ਲੋਕ ਤਾਂ ਖੋਲ ਲੈਂਦੇ।
ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਤੁਸੀਂ ਮੰਨਦੇ, ਸਾਨੂੰ ਪਤਾ ਲੱਗੀ ਜਾਂਦਾ।
ਫੋਨ ਹੁੰਦਾ ਯਾਰ, ਤੂੰ ਕਾਹਤੋਂ ਖੋਈ ਜਾਂਦਾ ਯਾਰ? ਐ ਕਿਵੇਂ ਤੂੰ ਕਿਹਦਾ ਫੋਨ ਰੱਖ? ਤੂੰ ਉਹਦਾ ਫੋਨ ਕਿਉਂ ਫੜੀ ਜਾਂਦਾ? ਉਹਦਾ ਫੋਨ ਆ।
ਇਹਦੀ ਬਣਾਓ ਵੀਡੀਓ, ਬਣਾਓ ਇਹਦੀ।
ਬਣਾ ਲਾ ਯਾਰ, ਮੇਰੀ ਬਣਾ ਲਾ।
ਬਣਾਓ
ਫਿਰ ਤੁਹਾਨੂੰ ਕਰ ਜੋ ਉਹਦਾ ਯਾਰ ਉਹਦਾ।
ਖੜ
ਵੀਡੀਓ ਬਣਾਓ।
ਫੋਨ ਲੱਗ ਯਾਰ, ਫੋਨ ਲੱਗ ਇਹਨਾਂ ਕੋਲ ਜਿੱਦਾਂ ਯਾਰ।
ਚੱਲ ਯਾਰ, ਜਿੱਥੇ ਲੈ ਚੱਲ।
ਚੱਲ ਯਾਰ।
ਮੈਂ ਤਾਂ ਕੋਈ ਨਹੀਂ, ਮੈਂ ਮੈਨੂੰ ਕੀ ਲੋੜ ਤੈਨੂੰ ਆਖਣ ਦੇ? ਤੂੰ ਆਪ ਸਰਕਾਰੀ ਬੰਦਾ, ਮੈਂ ਇੱਕ ਪ੍ਰਾਈਵੇਟ, ਮੈਂ ਕਿਉਂ ਆਖੂੰਗਾ?
ਤੁਸੀਂ ਕਿਹਾ ਨਹੀਂ ਵੀ ਵੀਹ ਗਨਮੈਨ ਫਿਰਦੇ ਆ?
ਨਾ। ਜਮਾਂ ਨਹੀਂ ਆਖ, ਸੌ
ਕਿਹਾ ਕਿਹਾ ਜੀ, ਕਿਹਾ ਇੱਥੇ ਕਿਹਾ ਤੁਸੀਂ ਕਿਹਾ, ਅਸੀਂ ਸਾਰੇ ਗਵਾਹ, ਤੁਸੀਂ ਕਿਹਾ।
ਹਾਂ।
ਤੁਸੀਂ ਗਵਾਹ ਹੋਵੋਗੇ ਬਈ, ਇਹ ਤਾਂ ਪੁਲਿਸ ਵਾਲੇ ਤੋਂ ਹੈ ਕੀ ਡਰਦਾ? ਹੋਰ ਸਿੱਧੀ ਗੱਲ ਮੈਂ
ਲੈ ਦੱਸੋ ਹੁਣ।
ਹੁਣ ਹੁਣ ਕਿਉਂ ਬਦਲੀ ਜਾਂਦੇ ਹੋ? ਹੁਣ ਬੋਲੋ।
ਮੋਬਾਈਲ ਦੇ।
ਅਸੀਂ ਨਾ ਮੁਕਤਸਰ ਤੋਂ ਮਲੋਟ ਰੋਡ ਤੇ ਹਾਈਵੇ ਤੇ ਕਵਰੇਜ ਕਰਨ ਆਏ ਸੀ, ਐਕਸੀਡੈਂਟ ਹੋਇਆ ਸੀ ਮੋਟਰਸਾਈਕਲ ਤੇ ਕਾਰ ਦਾ ਔਰ ਮੋਟਰਸਾਈਕਲ ਵਾਲੇ ਗੰਭੀਰ ਜ਼ਖਮੀ ਹੋ ਗਏ, ਪਿੱਛੋਂ ਕਾਰ ਮਾਰੀ ਸੀਗੀ। ਔਰ ਅਸੀਂ ਜਦੋਂ ਇੱਥੇ ਪਹੁੰਚੇ ਕਵਰ ਕਰਨ ਦੇ ਲਈ, ਮੋਟਰਸਾਈਕਲ ਵੀ ਗਾਇਬ ਕਰਤਾ, ਕਾਰ ਵੀ ਗਾਇਬ ਕਰਤੀ। ਔਰ ਇੱਥੇ ਸਾਹਮਣੇ ਘਰ ਹੈਗੇ ਆ, ਉੱਥੇ ਮੋਟਰਸਾਈਕਲ ਇਹਨਾਂ ਨੇ ਘਰੇ ਲਾ ਲਿਆ। ਇਹਨਾਂ ਦਾ ਹੱਕ ਨਹੀਂ ਬਣਦਾ ਸੀ ਮੋਟਰਸਾਈਕਲ ਚੱਕਣ ਦਾ। ਪੁਲਿਸ ਨੇ ਆ ਕੇ ਸਾਰਾ ਉਹ ਵੇਖਣਾ ਸੀ ਵਾਕਿਆ ਵੀ ਕੀ ਹੋਇਆ ਹੈਗਾ, ਉਸ ਤੋਂ ਪਹਿਲਾਂ ਹੀ ਮੋਟਰਸਾਈਕਲ ਗਾਇਬ ਕਰਤਾ। ਜਦੋਂ ਅਸੀਂ ਇੱਥੇ ਆਏ ਕਵਰ ਕਰਨ ਦੇ ਲਈ, ਸਾਡੇ ਮੋਬਾਈਲ ਖੋਹ ਲਿੱਤੇ ਗਏ, ਸਾਡੇ ਮਾਈਕ ਭੰਨ ਦਿੱਤੇ ਗਏ, ਸਾਡੇ ਗਲ ਪੈ ਗਏ। ਹੁਣ ਇੱਥੇ ਪੁਲਿਸ ਆਈ ਆ ਤੇ ਪੁਲਿਸ ਦੇ ਵੀ ਗਲ ਪੈ ਗਏ। ਮੁਲਾਜ਼ਮ ਨੂੰ ਕਹਿ ਰਿਹਾ ਬਾਈ ਦਾਰੂ ਪੀਤੀ ਹੋਈ ਆ, ਕਹਿੰਦੇ ਆਖੇ ਤੇਰਾ ਵਰਦੀ ਲਵਾ ਦੂੰਗਾ, ਗਨਮੈਨ ਤੇਰੇ ਵਰਗੇ ਵਾਧੂ ਫਿਰਦੇ ਆ। ਇੱਕ ਮਿੰਟ ਬਾਈ, ਕਵਰ ਕਰਨ ਆਏ ਸੀ, ਐਕਸੀਡੈਂਟ ਹੋਇਆ ਸੀਗਾ ਔਰ ਐਕਸੀਡੈਂਟ ਦੇ ਵਿੱਚ ਮੋਟਰਸਾਈਕਲ ਆ ਜਿਹਦੇ ਨਾਲ
ਵੇਖਣਾ ਤੇ ਬਾਈ ਬੋਲਣਾ ਹੀ ਬੋਲਣਾ। ਮੈਂ ਤਾਂ ਮੋਬਾਈਲ ਦੇ ਦੂੰ, ਐਸਡੀਐਮ ਨੂੰ ਦੇ ਦੂੰਗਾ ਯਾਰ।
ਇਹ ਗੱਲ ਕਹੀ ਵੀ ਮੋਬਾਈਲ ਦੇ ਦੇ।
ਐਸਡੀਐਮ ਨੂੰ ਦੇ ਦੂੰਗਾ।
ਆਪਾਂ ਖੋ ਸਕਦੇ ਆ।
ਐਸ- ਮੈਂ ਨਹੀਂ ਖੋਇਆਗਾ।
ਤੇ ਔਰ ਉਹਨੇ
ਮੈਂ ਫੜ ਲਿਆ, ਮੈਂ ਕਿਹਾ ਯਾਰ ਮੇਰੀ
ਨਹੀਂ ਫੜ ਲਿਆ
ਯਾਰ ਮੈਂ ਮੈਂ ਮੋਬਾਈਲ ਨਹੀਂ ਰੱਖਦਾ, ਐਸਡੀਐਮ ਨੂੰ ਦੇ ਦੂੰਗਾ ਮੈਂ ਮੈਂ ਤਾਂ ਮੋਬਾਈਲ ਰੱਖਣਾ।
ਮੋਬਾਈਲ ਹੀ ਰੱਖੀ ਇਹਨਾਂ ਯਾਰ,
ਔਰ ਸਾਡਾ ਇੱਥੇ ਜਦੋਂ ਪਹੁੰਚੇ, ਐਕਸੀਡੈਂਟ ਹੋਇਆ ਸੀਗਾ ਮੋਟਰਸਾਈਕਲ
ਧੱਕੇ ਨਾਲ ਖੋਇਆ ਜੀ। ਧੱਕੇ ਨਾਲ ਖੋਇਆ, ਤੁਹਾਨੂੰ ਮੈਂ ਕਿਹਾ ਮੋਬਾਈਲ ਦੇ ਦਿਓ।
ਉਹਨਾਂ ਦਾ ਮੋਟਰਸਾਈਕਲ
ਵੀਡੀਓ ਨਹੀਂ ਬਣਾਉਂਦਾ।
ਉਲਟਾ ਤੁਸੀਂ ਕਹਿੰਦੇ ਜੇ ਉਲਟਾ ਤੁਸੀਂ ਕਹਿੰਦੇ ਜੇ।
ਵੀਡੀਓ ਨਹੀਂ ਬਣਾਉਂਦਾ। ਨਹੀਂ, ਤੂੰ ਹਰਜਿੰਦਰ ਸਿੰਘ ਦੀ ਵੀਡੀਓ ਨਹੀਂ ਬਣਾਉਂਦਾ?
ਕੌਣ?
ਤੂੰ।
ਮੈਂ ਤੁਹਾਡੀ ਬਣਾ ਰਿਹਾ, ਤੁਹਾਡੀ
ਜਦੋਂ ਗਲਤ ਕੰਮ ਕਰਨਗੇ ਕੋਈ ਫੇਰ ਹੀ ਬਣਾਵਾਂਗੇ।
ਉਲ- ਉਲਟਾ ਤੁਸੀਂ ਕਹਿ ਰਹੇ ਤੇਰੇ ਕਹਿੰਦੇ ਵੀਹ ਗਨਮੈਨ ਫਿਰਦੇ।
ਮੈਂ ਤਾਂ ਕੋਈ ਨਹੀਂ, ਮੈਂ ਮੈਨੂੰ ਕੀ ਲੋੜ ਤੈਨੂੰ ਆਖਣ ਦੇ? ਤੂੰ ਆਪ ਸਰਕਾਰੀ ਬੰਦਾ, ਮੈਂ ਇੱਕ ਪ੍ਰਾਈਵੇਟ, ਮੈਂ ਕਿਉਂ ਆਖੂੰਗਾ?
ਤੁਸੀਂ ਕਿਹਾ ਨਹੀਂ ਵੀ ਵੀਹ ਗਨਮੈਨ ਫਿਰਦੇ ਆ?
ਨਾ। ਜਮਾਂ ਨਹੀਂ ਆਖ।
ਕਿਹਾ ਕਿਹਾ ਜੀ, ਕਿਹਾ ਇੱਥੇ ਕਿਹਾ ਤੁਸੀਂ ਕਿਹਾ, ਅਸੀਂ ਸਾਰੇ ਗਵਾਹ, ਤੁਸੀਂ ਕਿਹਾ।
ਹਾਂ।
ਤੁਸੀਂ ਗਵਾਹ ਹੋਵੋਗੇ ਬਈ, ਇਹ ਤਾਂ ਪੁਲਿਸ ਵਾਲੇ ਤੋਂ ਹੈ ਕੀ ਡਰਦਾ? ਹੋਰ ਸਿੱਧੀ ਗੱਲ ਮੈਂ ਮੈਂ ਸੱਚਾ ਹੁਣ ਮੈਂ
ਲੈ ਦੱਸੋ ਹੁਣ ਤੁਸੀਂ ਦੂਜੇ ਹੁਣ
ਮੋਬਾਈਲ ਕਿਉਂ ਨਹੀਂ ਸੱਚਾ ਕਿਉਂ ਆ ਤੇ ਮੋਬਾਈਲ ਕਿਉਂ ਖੋਇਆ ਤੁਸੀਂ?
ਮੋਬਾਈਲ ਦੇ ਦਿਓ ਫਿਰ।
ਮੋਬਾਈਲ ਦੇ ਮੋਬਾਈਲ ਦੇ ਦਿਓ। ਜੇ ਜੇ ਡਰਦੇ ਹੋ ਮੋਬਾਈਲ ਖੋਹਣ ਦੀ ਪਾਵਰ ਹੈਗੀ ਆ ਆਪਣੇ ਕੋਲ?
ਯਾਰ ਮੈਂ ਐਸਡੀਐਮ
ਮੋਬਾਈਲ ਖੋਹਣ ਦੀ ਪਾਵਰ ਹੈਗੀ ਆ ਇਸ ਦਾ?
ਨਹੀਂ ਤਾਂ ਮੈਨੂੰ ਤਾਂ ਜਾਂਦੀ ਪਾਵਰ ਹੈਗੀ, ਮੇਰੇ ਮੇਰੇ ਘਰੇ ਕਿਵੇਂ ਗਏ? ਮੇਰੇ ਘਰੇ ਜਾਂਦੀ ਪਾਵਰ ਹੈਗੀ।
ਜੇ ਗਏ ਤਾਂ ਦਰਖਾਸਤ ਦਿੱਤੀ ਕੋਈ?
ਮੈਨੂੰ ਮੈਂ ਇਹਨੂੰ ਫੜਦਾ ਕਿ ਮੈਂ ਤੈਨੂੰ ਦਰਖਾਸਤ ਮੈਂ ਤੇ ਮੇਰੇ ਘਰੇ ਜਾਂਦੀ
ਆਪਣੇ ਕੋਲ ਪਾਵਰ ਹੈਗੀ?
ਇੱਥੇ
ਬਾਈ ਖੜ ਜਾ ਯਾਰ।
ਮੈਂ ਪਹਿਲਾਂ ਦਰਖਾਸਤ ਦੇਣ ਜਾਂਦਾ।
ਘਰੇ ਲਾ ਲਿਆ, ਇਹਨਾਂ ਦਾ ਹੱਕ ਨਹੀਂ ਬਣਦਾ ਸੀ ਮੋਟਰ
ਮੋਬਾਈਲ ਛੱਡ ਕੇ ਖੋਲੇ ਬੈਠ।
ਮੋਬਾਈਲ ਤੁਹਾਡੀ ਜੇਬ 'ਚ ਆ ਨਾ, ਤੁਸੀਂ ਚੈੱਕ ਕਰਾਓ ਕਿਸੇ ਨੂੰ ਵੀ ਉਹਦੇ 'ਚ ਵੀਡੀਓ ਹੈਗੀ ਆ। ਜੇ ਨਾ ਹੋਈ, ਜੇ ਵੀਡੀਓ ਹੋਈ ਮੋਬਾਈਲ ਤੁਹਾਡੇ ਕੋਲੇ ਰਹੂ, ਜੇ ਨਾ ਹੋਈ ਤਾਂ ਫਿਰ ਦਿਖਾਓ।
ਮਾਈਕ ਵਾਹੇ ਵਾ ਸਾਫ।
ਤੁਹਾਡਾ ਬੰਦਾ ਹੀ ਹੈ ਨਾ, ਫੜਾਓ ਫੜਾ ਮੋਬਾਈਲ।
ਪੁਲਿਸ ਆਈ ਆ ਤੇ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਬਾਈ
ਉਹ ਤੁਹਾਡਾ ਬੰਦਾ ਹੀ ਹੈ ਜਿਹਨੂੰ ਫੜਾਉਣਾ।
ਵਰਦੀ ਲਵਾ ਦੂੰਗਾ, ਗਨਮੈਨ ਤੇਰੇ ਵਰਗੇ ਵਾਧੂ ਫਿਰਦੇ ਆ। ਇਹ ਬਾਈ ਹੈਗਾ ਆ। ਮੁਲਾਜ਼ਮ ਸਾਹਿਬ, ਦੱਸਿਓ ਕੀ ਕਿਹਾ ਸੀਗਾ ਤੁਹਾਨੂੰ, ਕੀ ਗੱਲ ਆ ਹੋਈ ਆ ਇਹਨਾਂ ਨਾਲ? ਸ਼੍ਰੀ muktsarsahib ਦੇ ਮਲੋਟ ਰੋਡ ਤੇ ਮੌਜੂਦ ਆ, ਹਾਈਵੇ ਆ ਔਰ ਇੱਥੇ ਦੇਰ ਸ਼ਾਮ ਕਰੀਬ ਸੱਤ ਵਜੇ ਐਕਸੀਡੈਂਟ ਹੋਇਆ ਕਾਰ ਤੇ ਮੋਟਰਸਾਈਕਲ ਦਾ, ਜਿਸ ਦੇ ਵਿੱਚ ਪਤੀ ਪਤਨੀ ਜ਼ਖਮੀ ਹੋ ਗਏ ਨੇ, ਗੰਭੀਰ ਜ਼ਖਮੀ ਹੋਏ ਨੇ। ਦੱਸ ਦਈਏ ਕਿ ਜਾਣਕਾਰੀ ਦੇ ਅਨੁਸਾਰ ਇੱਥੋਂ ਦੂਹੇ ਵਾਲਾ ਪਤੀ ਪਤਨੀ ਜਾ ਰਹੇ ਸਨ, ਹਸਪੀਟਲ ਦੇ ਵਿੱਚ ਜੌਬ ਕਰਦੇ ਸਨ ਔਰ ਪਿੱਛੋਂ ਇੱਕ ਕਾਰ ਆਉਂਦੀ ਆ, ਜਾਣਕਾਰੀ ਦੇ ਅਨੁਸਾਰ ਟੱਕਰ ਮਾਰ ਦਿੰਦੀ ਆ ਔਰ ਦੋਨੋਂ ਹੀ ਪਤੀ ਪਤਨੀ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਮੁਕਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ। ਐਸ ਐਸ ਐਫ ਜਿਹੜੀ ਪੁਲਿਸ ਹੈਗੀ ਆ, ਉਹਨਾਂ ਦੇ ਵਿੱਚ ਵੱਲੋਂ ਲੈ ਕੇ ਉੱਥੇ ਦਾਖਲ ਕਰਾ ਦਿੱਤਾ ਜਾਂਦਾ ਹੈ। ਪਰ ਤਸਵੀਰਾਂ ਇੱਥੇ ਇਹ ਵੀ ਸਾਂਝੀਆਂ ਕਰਾਂਗੇ, ਇੱਥੇ ਹੀ ਜਿਹੜਾ ਐਕਸੀਡੈਂਟ ਆ ਜਗ੍ਹਾ ਤੇ ਹੋਇਆ ਹੈਗਾ। ਦੱਸ ਦਈਏ ਕਿ ਪੈਲਸਾਂ ਦੋ ਨੇ ਇੱਥੇ ਔਰ ਇਸ ਦੇ ਵਿਚਕਾਰ ਜਿਹੜਾ ਐਕਸੀਡੈਂਟ ਹੋਇਆ ਔਰ ਇੱਥੋਂ ਮੋਟਰਸਾਈਕਲ ਵੀ ਚੁੱਕ ਲਿਆ ਗਿਆ ਹੈਗਾ ਔਰ ਇੱਥੇ ਕਾਰ ਵੀ ਮੌਜੂਦ ਹੈ ਨਹੀਂ। ਔਰ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹਨਾਂ ਦਾ ਕਹਿਣਾ ਹੈ ਕਿ ਜੋ ਕਾਰ ਸੀਗੀ ਉਹ ਕਾਰ ਵਾਲਾ ਫਰਾਰ ਹੋ ਚੁੱਕਿਆ ਹੈਗਾ ਔਰ ਮੌਕੇ ਤੋਂ ਫਰਾਰ ਹੋ ਗਿਆ ਔਰ ਇੱਥੇ ਮੋਟਰਸਾਈਕਲ ਪਿਆ ਸੀਗਾ ਔਰ ਹੁਣ ਮੋਟਰਸਾਈਕਲ ਵੀ ਇੱਥੇ ਮੌਜੂਦ ਹੈ ਨਹੀਂਗਾ। ਔਰ ਜਾਣਕਾਰੀ ਦੇ ਅਨੁਸਾਰ ਦੱਸ ਦਈਏ ਕਿ ਸਾਹਮਣੇ ਜਿਹੜੇ ਘਰ ਨੇ ਲਾਈਟਾਂ ਜਗ ਰਹੀਆਂ ਹੋਣਗੀਆਂ, ਹਨੇਰਾ ਹੈਗਾ ਔਰ ਉੱਥੇ ਦੋ ਘਰ ਹੈਗੇ, ਉਹਨਾਂ ਘਰ ਦੇ ਵਿੱਚ ਇੱਕ ਦੇ ਉਹ ਮੋਟਰਸਾਈਕਲ ਐਕਸੀਡੈਂਟ ਵਾਲਾ ਲਾਇਆ ਹੋਇਆ। ਅਸੀਂ ਉੱਥੇ ਦੇਖਣ ਗਏ ਸੀ ਲੇਕਿਨ ਉਹਨਾਂ ਦੇ ਵੱਲੋਂ ਮਨਾ ਜਿਹੜਾ ਕਰ ਦਿੱਤਾ ਗਿਆ ਹੈਗਾ।
ਇਹ ਇੱਥੇ ਦੋਵੇਂ ਜੋ ਦੋਵੇਂ ਜੀ ਹਸਪੀਟਲ ਦੇ ਜੌਬ ਕਰਦੇ ਆ, ਠੀਕ ਆ ਜੀ। ਇਹ ਅੱਜ ਰਸਤੇ 'ਚ ਜਾਈ ਜਾਂਦੇ ਸੀਗੇ, ਰਸਤੇ 'ਚ ਪਿੱਛੋਂ ਗੱਡੀ ਮਾਰੀ, ਠੀਕ ਆ। ਜਿਹੜੇ ਬੰਦੇ ਦੇ ਕਹਿੰਦੇ ਗੱਡੀ ਮਾਰੀ ਆ, ਉਹਦੇ ਦਿਮਾਗ 'ਚ ਫਰਕ ਆ, ਠੀਕ ਆ ਜੀ, ਉਹਦਾ ਬਲੱਡ ਵੱਧ ਆ, ਠੀਕ ਆ ਜੀ। ਰੋਜ਼ਾਨਾ ਬੱਚੇ ਹੁੰਦੇ ਸੀ ਨਾਲ, ਅੱਜ ਛੁੱਟੀ ਕਾਰਨ ਬੱਚੇ ਨਾਲ ਹੈ ਨਹੀਂ ਸੀਗੇ ਜੀ। ਦੋਨੇ ਪਿੱਛੋਂ ਗੱਡੀ ਮਾਰੀ ਜੀ, ਬੱਚੇ ਦੋਨੇ ਮਰ ਜਾਂਦੇ ਜੇ ਪਿੱਛੇ ਮੰਨ ਲਾ ਗੱਡੀ ਮਾਰੀ, ਠੀਕ ਆ। ਅੱਜ ਬੱਚੇ ਹੈ ਨਹੀਂ ਸੀਗੇ।
ਕੀ ਨਾਮ ਕੀ ਹੈਗਾ ਜਿਨ੍ਹਾਂ ਦਾ ਐਕਸੀਡੈਂਟ ਹੋਇਆ
ਉਹਨਾਂ ਨਾਂ ਹੀ ਹਰਗੋਬਿੰਦ ਸਿੰਘ ਆ ਜੀ।
ਤੇ ਕਿੱਥੋਂ ਜਾ ਰਹੇ ਸੀ, ਕਿੱਥੋਂ?
ਇਹ ਮੁਕਤਸਰ ਤੋਂ ਦੋਨੇ ਜੌਬ ਕਰਕੇ ਦੋਨੇ ਵੀ ਮੀਆਂ ਬੀਬੀ ਜਾ ਰਹੇ ਸੀਗੇ ਜੀ, ਹਸਪੀਟਲ ਜੌਬ ਕਰਦੇ ਦੋਨੇ ਹੀ, ਠੀਕ ਆ ਜੀ। ਪਿੰਡ ਨੂੰ ਜਾ ਰਹੇ ਸੀਗੇ, ਪਿੰਡ ਦੂਏ ਵਾਲਾ ਜੀ, ਪਿੱਛੋਂ ਗੱਡੀ ਮਾਰੀ ਜੀ।
ਪਿੰਡ ਕਿਹੜਾ ਤੇ ਪ੍ਰਾਈਵੇਟ ਹਸਪੀਟਲ
ਹਾਂ, ਪ੍ਰਾਈਵੇਟ ਹਸਪੀਟਲ ਦਿਨੇਸ਼ ਦੇ ਜੌਬ ਕਰਦੇ ਆ ਇਹ ਦੋਨੇ ਜੀ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਬਹੁਤ ਜ਼ਿਆਦਾ ਲੱਗੀਆਂ ਜੀ, ਠੀਕ ਹੈ।
ਕਾਸ ਤੇ ਸੀਗੇ ਇਹ?
ਇਹ ਮੋਟਰਸਾਈਕਲ ਤੇ ਬਾਈਕ ਤੇ ਜਾ ਰਹੇ ਸੀਗੇ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਜੀ ਹੁਣੇ ਮੰਨ ਲਓ ਅੱਧਾ ਘੰਟਾ ਪਹਿਲਾਂ ਦੀ ਗੱਲ ਆ ਜੀ। ਹੁਣ ਟਾਈਮ ਹੋ ਗਿਆ ਮੰਨ ਲਓ ਸ- ਮੰਨ ਲਓ ਹੋ ਵੀ ਸੱਤ ਕੁ ਵਜੇ ਦੀ ਗੱਲ ਜੀ ਇਹ, ਠੀਕ ਹੈ ਜੀ। ਇਹ ਪਿੰਡ ਨੂੰ ਜਾ ਰਹੇ ਸੀਗੇ ਜੀ ਤੇ ਪਿੱਛੋਂ ਗੱਡੀ ਮਾਰੀ ਗਈ ਜੀ।
ਗੱਡੀ ਵਾਲੇ ਦਾ ਪਤਾ ਲੱਗਿਆ?
ਹਾਂਜੀ, ਗੱਡੀ ਵਾਲੇ ਰੁਪਾਣੇ ਦੇ ਹੈਗੇ ਆ ਜੀ। ਉਹ ਬਜ਼ੁਰਗ ਬੰਦਾ ਜੀ, ਠੀਕ ਆ ਜੀ, ਉਹਦਾ ਬਲੱਡ ਵੀ ਵੱਧਦਾ ਕਹਿੰਦੇ ਜੀ ਤੇ ਉਹਦੇ ਦਿਮਾਗ 'ਚ ਵੀ ਨੁਕਸ ਆ ਜੀ।
ਕੀ ਮੰਗ ਕੀ ਕਰਦੇ?
ਮੰਗ ਕੀ ਕਰਦੇ ਹਾਂ ਅਸੀਂ? ਕਾਰਵਾਈ ਦੀ ਮੰਗ ਕਰਦੇ ਹਾਂ ਜੀ। ਜੇ ਮੰਨ ਲਓ ਅੱਜ ਇਹਨਾਂ ਨਾਲ ਬੱਚੇ ਹੈ ਨਹੀਂ ਸੀਗੇ, ਇਹ ਜਾ ਰਹੇ ਸੀਗੇ ਜੀ, ਦੋ ਬੱਚੇ ਪੜ੍ਹਾ ਰਹੇ ਆ ਇਹ ਜੀ ਇੱਥੇ, ਠੀਕ ਆ ਜੀ, ਮੁਕਤਸਰ, ਤੇ ਅੱਜ ਬੱਚੇ ਛੁੱਟੀ ਕਾਰਨ ਬੱਚੇ ਹੈ ਨਹੀਂ ਸੀ, ਨਾਲ ਬੱਚੇ ਹੁੰਦੇ ਜੀ ਤੇ ਕੀ ਹਾਲਤ ਹੁੰਦੀ ਜੀ। ਅੱਜ ਦੋਨਾਂ ਦੇ ਉਹਨਾਂ ਦੇ ਬਹੁਤ ਸੱਟਾਂ ਲੱਗੀਆਂ ਜੀ ਜ਼ਿਆਦੇ। ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਅਸੀਂ ਕਾਰਵਾਈ ਕਰਾਉਣਾ ਚਾਹੁੰਦੇ ਹਾਂ ਜੀ।
ਇਹ ਹੋਇਆ ਜੀ ਆਪਣੇ ਗਾਰਡਨ ਨੂੰ ਪੈਸੇ ਅਹ, ਕੀ ਵੱਜਦਾ ਉਹ
ਕਾਹਦਾ ਕਾਹਦਾ ਹੋਇਆ ਜੀ?
ਕਿ ਕਾਰ ਦਾ ਤੇ ਮੋਟਰਸਾਈਕਲ ਦਾ।
ਕਿੰਨੇ ਜ਼ਖਮੀ ਹੋਏ ਆ?
ਦੋ ਜ਼ਖਮੀ ਹੋਏ ਆ। ਕਾਰ ਵਾਲੇ ਨੇ ਮਗਰੋਂ ਮਾਰਿਆ ਮੁੜ ਜਾ- ਜਾਂਦਿਆਂ ਨੂੰ। ਉਹ ਵੀ ਮਲੋ ਮੁਕਤਸਰ ਨੂੰ ਜਾਂ ਰੁਪਾਣੇ ਨੂੰ ਜਾ ਰਹੇ, ਮਲੋਟ ਨੂੰ, ਇਹ ਵੀ ਮਲੋਟ ਨੂੰ ਜਾ ਰਹੇ।
ਕਿੰਨੇ ਕੁ ਵਜੇ ਦੀ ਗੱਲ ਹੈ?
ਆ ਹੁਣੇ ਹੀ ਬਸ।
ਤੇ ਅ, ਜ਼ਖਮੀ ਕੌਣ ਕੌਣ ਹੈਗਾ ਅ, ਕਿੰਨੇ ਕੁ ਜਾਣੇ ਹੈਗੇ ਆ?
ਦੋ ਦੋ ਜ਼ਖਮੀ ਆ, ਇੱਕ ਲੇਡੀ, ਇੱਕ
ਕਿੰਨੀਆਂ ਕੁ ਸੱਟਾਂ ਕਿੰਨੀਆਂ ਕੁ ਜੀ?
ਸੱਟਾਂ ਦੇ ਬਹੁਤ ਵੀ ਆ, ਰਾਣੀ ਦੇ ਲੱਕ ਸੱਟਵਾ।
ਇਹ ਜਿਨ੍ਹਾਂ ਦੇ ਸੱਟਾਂ ਲੱਗੀਆਂ ਕਾਸ ਤੇ ਸੀਗੇ ਇਹ?
ਇਹ ਮੋਟਰਸਾਈਕਲ ਤੇ।
ਕਾਰ ਵਾਲਾ ਮੌਕੇ ਤੇ ਸੀਗਾ ਜਾਂ ਅ, ਫਰਾਰ ਹੋ ਗਿਆ?
ਕਾਰ ਵਾਲਾ ਫਰਾਰ ਆ ਜੀ, ਉਹ ਕਹਿੰਦੇ ਉਹਦੇ ਦਿਮਾਗ 'ਚ ਫਰਕ ਹੈ।
ਕਾਰ- ਅ, ਕਿ- ਕਾ- ਕਿਹੜੀ ਕਾਰ ਸੀ ਜੀ, ਪਤਾ ਲੱਗਾ?
ਕਾ- ਨਹੀਂ, ਸਾਨੂੰ ਨਹੀਂ ਪਤਾ ਲੱਗਾ ਕਿਹੜੀ ਕਾਰ ਸੀ।
ਤੁਸੀਂ ਦੱਸੋ ਜੀ, ਤੁਸੀਂ ਪਤਾ ਨਾ।
ਕਿਹੜੀ ਕਾਰ ਸੀ ਆਪਣੀ? ਕਾਰ ਉਹ ਉਹਦੇ ਹੈ ਹੀ ਨਹੀਂ ਮੌਕੇ ਦੇ ਉੱਤੇ।
ਕੋਈ ਨਹੀਂ, ਬੰਦਾ ਤਾਂ ਫਰਾਰ ਆ। ਨਹੀਂ ਕੋਈ
ਹਾਂ, ਹਾਂ।
ਕਾਰ ਵੀ ਹੈ ਨਹੀਂ ਮੌਕੇ ਤੇ ਜੀ?
ਨਹੀਂ, ਉਹ ਮ- ਮਾਲਕ ਆ ਗਿਆ ਅ, ਯਾਰ।
ਡਿਜ਼ਾਇਰ ਆਈ ਸੀ।